ਇਹ ਪ੍ਰੈਸ ਕਾਨਫਰੰਸ ਆਪਣੀ ਇੱਕ ਵਾਰਤਾ ਹੋਈ ਸੀ 10 ਨਵੰਬਰ 2024 ਨੂੰ ਤੇ ਉਹ ਆਪਣਾ ਕੇਸ ਦਰਜ ਹੋਇਆ ਸੀਗਾ 178 10 ਨਵੰਬਰ ਦੀ ਤਾਰੀਖ ਨੂੰ ਉਹ ਆਪਣਾ ਇੱਕ ਬੰਦਾ ਬੋਬੀ ਕਮਾਰ ਜਿਹੜਾ ਮੁੱਦਾ ਹੀ ਹੈ ਉਹ ਆਪਣਾ ਡੀਜੇ ਦਾ ਕੰਮ ਕਰਕੇ ਰਾਤ ਨੂੰ ਘਰੇ ਵਾਪਸ ਆ ਰਿਹਾ ਸੀ ਤੋਂ ਉਹਨੇ ਇੱਕ ਵਿਅਕਤੀ ਨੇ ਉੱਥੇ ਰੋਕ ਲਿਆ ਤੋਂ ਪਿੱਛੇ ਤੋਂ ਉਹਦੇ ਇੱਕ ਦੋ ਦੋਸਤ ਉਹਦੇ ਨਾਲ ਆ ਗਏ ਤੇ ਉਹਨੂੰ ਡਰਾ ਧਮਕਾ ਕੇ ਉਹਨੂੰ ਤੇ ਉਸੇ ਦੋਸਤ ਨੂੰ ਮੋਟਰਸਾਈਕਲ ਤੋਂ ਥੱਲੇ ਤਾਰ ਦਿੱਤਾ ਔਰ ਜਿਹੜਾ ਉਹਦਾ ਦੋਸਤ ਹੈ ਉਹਦਾ Oppo ਦਾ ਮੋਬਾਈਲ ਵੀ ਉਹਨਾਂ ਨੇ ਖੋਲਿਆ ਤੇ ਮੋਟਰਸਾਈਕਲ ਵੀ ਉਹ ਖੋ ਕੇ ਲੈ ਗਏ ਤੇ ਅੱਜ ਐਸਐਚਓ ਸਾਹਿਬ ਨੇ 1 ਮਹੀਨੇ ਬਾਅਦ ਆਜ ਅਸੀਂ ਉਹਨਾਂ ਨੂੰ ਟ੍ਰੇਸ ਕਰਕੇ ਹਿਰਾਸਤ ਵਿੱਚ ਲੈ ਲਿਆ ਕੱਲਾ ਅਸੀਂ ਕੋਰਟ ਦੇ ਵਿੱਚ ਉਹਨਾਂ ਦੀ ਰਿਮਾਂਡ ਦੀ ਪ੍ਰੋਡਕਸ਼ਨ ਲਈ ਡਿਮਾਂਡ ਕਰਾਂਗੇ ਸਰ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਇਹ ਇਹ ਦੇਖੋ 10 ਤਾਰੀਖ ਦੀ ਵਾਰਤਾ ਹੈਗੀ ਆ ਹੁਣ ਅੱਜ ਅਸੀਂ ਹਿਰਾਸਤ ਵਿੱਚ ਲਿਆਏ ਤੋਂ ਇਹਨਾਂ ਦੀ ਪੁੱਛਗਿੱਛ ਹੁਣ ਕਰਾਂਗੇ ਤੇ ਹੋਰ ਵੀ ਜਿਹੜੀ ਚੀਜ਼ਾਂ ਇਹਨਾਂ ਨੇ ਥੈਫਟ ਦੇ ਵਿੱਚ ਲਈਆਂ ਹੋਣਗੀਆਂ ਪੋਜੈਸ਼ਨ ਦੇ ਵਿੱਚ ਉਹ ਵੀ ਅਸੀਂ ਦੇਖਾਂਗੇ ਕਿਹੜੀ ਕਿਹੜੀ ਪਿਛਲੀ ਵਾਰਤਾਵਾਂ ਇਹਨਾਂ ਦੇ ਨਾਮ ਦੇ ਵਿੱਚ ਹੋਈ ਹੈ ਜਿਸ ਤਰ੍ਹਾਂ ਜਿੰਨਾ ਸਰ ਤੈਨੂੰ ਵੱਖ-ਵੱਖ ਕੋਈ ਅੰਮ੍ਰਿਤਸਰ ਦਾ ਕੋਈ ਗੁਰਦਾਸਪੁਰ ਦਾ ਇੱਕ ਕੰਟੈਕਟ ਦੇ ਵਿੱਚ ਕਿਸ ਤਰ੍ਹਾਂ ਸੀ ਕੁਛ ਨਹੀਂ ਦੇਖੋ ਮੇਨਲੀ ਇਹ ਜਿਹੜੇ ਤਿੰਨ ਬੰਦੇ ਇੱਕ ਆਕਾਸ਼ਦੀਪ ਹੈਗਾ ਕਰਨਦੀਪ ਦੇ ਅਨਿਕੇਤ ਤੇ ਹੈ ਇਹ ਸਾਰੇ ਰਹਿਣ ਵਾਲੇ ਗੁਰਦਾਸਪੁਰ ਦੇ ਹੀ ਠੀਕ ਹੈ ਇੱਥੇ ਜਿਵੇਂ ਦੋ ਬੰਦੇ ਆਪਣੇ ਡਿਪਲੋਮਾ ਤੇ ਬੀਏ ਦੀ ਪੜ੍ਹਾਈ ਵੀ ਇਹਨਾਂ ਨੇ ਕੀਤੀ ਹੋਈ ਹੈ ਇੱਕ ਨੇ 12ਵੀਂ ਤੱਕ ਪੜ੍ਹਾਈ ਕੀਤੀ ਹੋਈ ਤੇ ਕੋਈ ਟ੍ਰੇਸ ਹੀ ਨਾ ਦੀ ਜਿਹੜੀ ਹਿਸਟਰੀ ਉਹ ਗੁਰਦਾਸਪੁਰ ਦੀ ਹੈਗੀ ਹੁਣੇ ਮਤਲਬ ਉੱਥੇ ਦੇ ਹੀ ਕੰਟੈਕਟ ਦੇ ਹੈਗੇ ਬਟ ਕੰਮ ਅਲੱਗ-ਅਲੱਗ ਜਗ੍ਹਾ ਤੇ ਕਰ ਰਹੇ ਪਹਿਲਾਂ ਵੀ ਕੋਈ ਪਛਾਣਗੇ ਨਾ ਤੇ ਪਹਿਲਾਂ ਹੁਣ ਤੱਕ ਅਜੇ ਕੋਈ ਪਰਚਾ ਹੈਗਾ ਨਹੀਂ ਇਹ ਨਾਦੀ ਪਹਿਲੀ ਵਾਰਤਾ ਸਾਡੇ ਪੀਐਸ ਏ ਡਿਵੀਜ਼ਨ ਦੇ ਵਿੱਚ ਹੋਈ ਹੈ ਔਰ ਕੋਈ ਹਿਸਟਰੀ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਹੋਈ ਹੋਗੀ ਤਾਂ ਉਹ ਅਸੀਂ ਪੁੱਛਤਗਤ ਕਰਕੇ ਰਿਜਿਸਟਰ ਜਿਹਦੇ ਕੋਲੋਂ ਸਰ ਖੋਖ ਕੀਤੀ ਆ ਕੋਈ ਉਹਨੂੰ ਇੰਜਰ ਵਗੈਰਾ ਕੀਤਾ ਜਾਂ ਨਹੀਂ ਇੰਜਰੀ ਕੋਈ ਨਹੀਂ ਹੈਗੀ ਕਿਉਂਕਿ ਉਹ ਬੰਦੇ ਸਰੀਫ ਬੰਦੇ ਸੀਗੇ ਆਪਣੇ ਕੰਮ ਤੋਂ ਵਾਪਸ ਆ ਰਹੇ ਸੀਗੇ ਤੋਂ ਰਾਤ ਦਾ ਟਾਈਮ ਸੀਗਾ ਉਹਨਾਂ ਨੇ ਜਿਆਦਾ ਆਪਣੇ ਆਪ ਨੂੰ ਰਜਿਸਟਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇਹ ਚੰਗੀ ਗੱਲ ਹੋਈ ਤੋਂ ਉਹ ਉਹਨਾਂ ਦਾ ਬਸ ਸਮਾਨ ਖੋ ਕੇ ਲੈ ਕੇ ਬਾਕੀ ਕੋਈ ਇੰਜਰੀ ਵਾਲੀ ਗੱਲ ਸਰ ਟੋਟਲ ਕਿੰਨੇ ਕੁ ਬੰਦੇ ਹੈਗੇ ਮਤਲਬ ਇਸ ਖੋਦ ਵਿੱਚ ਚੰਗ ਹੋ ਦੇ ਵਿੱਚ ਦੇਖੋ ਤਿੰਨ ਬੰਦੇ ਆ ਜਿਹੜੇ ਅਸੀਂ ਹਿਰਾਸਤ ਦੇ ਵਿੱਚ ਲਏ ਆ ਮੈਂ ਦੱਸਿਆ ਆਕਾਸ਼ਦੀਪ ਕਰਨਦੀਪ ਤੇ ਅਨਿਕੇਤ ਹੋਰ ਕੋਈ ਨਹੀਂ ਪੁੱਛਗੀ ਦੇ ਵਿੱਚ ਦੇਖਾਂਗੇ ਹੋਰ ਵੀ ਇਹਨਾਂ ਦੇ ਕੋਈ ਗੈਂਗ ਦੇ ਮੈਂਬਰ ਹੋਣ ਕੀ ਨਹੀਂ ਖੋਹ ਕਰਨ ਦੇ ਟਾਈਮ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਵਰਤਿਆ ਸੀ ਇਹਨਾਂ ਨੇ ਨਹੀਂ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕੋਈ ਹਥਿਆਰੀ ਇਹਨਾਂ ਨੇ ਵਰਤਿਆ ਹੋਵੇ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਜ਼ਿਆਦਾ ਮਤਲਬ amount ਦੇ ਵਿੱਚ ਜ਼ਿਆਦਾ ਸੀਗੇ ਉਹ ਬੰਦੇ شریف ਸੀਗੇ ਦੋਵੇਂ ਬੰਦੇ ਤੋਂ ਉਹਨਾਂ ਨੇ ਰਜਿਸਟਰ ਵੀ ਨਹੀਂ ਕੀਤਾ ਤੇ ਤਿੰਨ ਬੰਦੇ ਹੀ ਸੀਗੇ ਹਥਿਆਰ ਦੀ ਕੋਈ ਗੱਲ ਆਜੇ ਹੈਗੀ ਨਹੀਂ ਨਾਲ ਸਰ ਕਾਫੀ ਛੋਟੀ ਉਮਰ ਦੇ ਲੱਗਦੇ ਆ ਇਸ ਉਮਰ ਦੇ ਵਿੱਚ ਇਸ ਤਰ੍ਹਾਂ ਨੇ ਦੇ ਕੋ ਇੱਕ ਹੀ ਨਾ ਦੇ 24 ਸਾਲ ਦਾ ਲੜਕਾ ਹੈਗਾ ਦੋ ਜਿਹੜੇ ਹੈਗੇ ਉਹ 19 20 ਸਾਲ ਦੇ ਹੈਗੇ ਤੋਂ ਇੰਨੀ ਛੋਟੀ ਵੀ ਉਮਰ ਨਹੀਂ ਹੈਗੀ 19 20 ਸਾਲ ਦਾ ਅਸੀਂ ਮੰਨਦੇ ਹਾਂ ਕਿ ਕਾਫੀ ਮੈਚੁਰ ਹੋ ਜਾਂਦਾ ਹੈ ਬੰਦਾ ਤੋਂ ਇਹਦੀ ਗੱਲ ਨਹੀਂ ਛੋਟੇ ਨਹੀਂ ਹੈਗੇ ਹਾਂ ਕਾਫੀ ਮੈਚੁਰ ਬੰਦੇ ਆ ਬਟ ਇਹ ਜਿਹੜੀ ਵਾਰਦਾਤ ਕੀਤੀ ਹੈ ਇਹਨਾਂ ਨੇ ਇਹ ਪੈਸੇ ਲਈ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਕੀਤੀ ਸਰ ਕੋਈ ਨਸ਼ੇਦੁਸ਼ੇ ਦੀ ਆਦੀ ਨਸ਼ੇ ਨੂੰ ਸੇਤੀ ਆਦੀ ਹੱਦ ਤੱਕ ਇਤਨਾ ਹੈ ਨਹੀਂ ਇਨਾਂ ਦਾ ਕੋਈ ਹਿਸਟਰੀ ਬਟ ਜਿਹੜਾ ਪੈਸੇ ਦਾ ਲਾਲਚ ਹੈਗਾ ਕਿ ਜਿਆਦਾ ਮਤਲਬ ਮੋਟਰਸਾਈਕਲ ਵੇਚ ਕੇ ਆਪਾਂ 15-20000 ਰੁਪਏ ਪਾ ਲਈਏ ਐਸੀ ਹਿਰਾਸਤ ਦੇ ਵਿੱਚ ਲੀਏ ਮੈਂ ਦੱਸਿਆ ਆਕਾਸ਼ਦੀਪ ਕਰਨਦੀਪ ਤੇ ਅਨਿਕੇਤ ਉਹ ਐਸੀ ਪੁਛਗਿੱਦ ਦੇ ਵੀ ਦੇਖਾਂਗੇ ਔਰ ਵੀ ਇਨਾਂ ਦੇ ਕੋਈ ਗੈਂਗ ਦੇ ਮੈਂਬਰ ਹੋਣ ਕੀ ਨਹੀਂ ਹੋ ਕਰਨ ਦੇ ਟਾਈਮ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਵਰਤਿਆ ਸੀ ਇਨਾਂ ਨੇ ਨਹੀਂ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕੋਈ ਹਥਿਆਰੀ ਇਨਾਂ ਨੇ ਵਰਤਿਆ ਹੋਵੇ ਇਹ ਜਿਹੜੇ ਤਿੰਨ ਬੰਦੇ ਸੀਗੇ ਜਿਆਦਾ ਮਤਲਬ ਅਮਾਉਂਟ ਦੇ ਵਿੱਚ ਜਿਆਦਾ ਸੀਗੇ ਉਹ ਬੰਦੇ ਸ਼ਰੀਫ ਸੀ ਕੇ ਦੋਵੇਂ ਬੰਦੇ ਤੋਂ ਉਹਨਾਂ ਨੇ ਰਜਿਸਟਰ ਵੀ ਨਹੀਂ ਕੀਤਾ ਤੇ ਤਿੰਨ ਬੰਦੇ ਹੀ ਸੀਗੇ ਹਥਿਆਰ ਦੀ ਕੋਈ ਗੱਲ ਹੈਗੀ ਨਹੀਂ ਨਾ ਤਾਂ ਕਾਫੀ ਛੋਟੀ ਉਮਰ ਦੇ ਲੱਗਦੇ ਹਨ ਇਸ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰ ਰਹੇ ਹਨ ਨਹੀਂ ਦੇਖੋ ਇੱਕ ਹੀ ਨਾ ਦੇ 24 ਸਾਲ ਦਾ ਲੜਕਾ ਹੈਗਾ ਦੋ ਜਿਹੜੇ ਹੈਗੇ ਉਹ 19 20 ਸਾਲ ਦੇ ਹੈਗੇ तो इन्नी छोटी भी उम्र नहीं हैगी उन्नी भी साल का असं मानते हैं कि काफ़ी मैच्योर हो जाता बंदा तो यह जी गल नहीं छोटे नहीं है हाँ काफ़ी मैच्योर बंदे हैं बट ये जी वारदात की इन्होंने ये पैसे लालच के आके इन्होंने की तो सर कोई नशे नुशे आदि नशे नुशे आदि अद तक इतना है नहीं इन्हों का कोई हिस्टरी बट जोड़ा पैसे का लालच है कि ज्यादा मतलब मोटरसाइकिल बेस के आप भी हज़ार रुपये पा लीए तो यहाँ का मेन मोटिव है ਸੜਿਕ ਹੋ ਕਰਕੇ ਅੱਗੇ ਸਮਾਨ ਕਿਨੂੰ ਵੇਚਦੀ ਸੀ देखो ਹੁਣ ਤੱਕ ਤਾਂ ਜਿਹੜੀ ਇਹ ਪੋਜੈਸ਼ਨ ਸੀ ਕਿ ਮੋਟਰਸਾਈਕਲ ਦੀ ਆ Oppo ਫੋਨ ਦੀ ਇਹਨਾਂ ਨੇ ਕਿਸੇ ਨੂੰ ਵੇਚਿਆ ਨਹੀਂ ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਫੜਿਆ ਹੈ ਨਾ ਕਿਤੇ ਤੋਂ ਇਹ ਮੋਟਰਸਾਈਕਲ ਇਸੇ ਮੋਟਰਸਾਈਕਲ ਤੇ ਸਵਾਰ ਸੀਗੇ ਤਾਂ ਜਦ ਇਹਨਾਂ ਨੂੰ ਪੁੱਛਿਆ ਗਿਆ ਕਿ ਤੇ ਡਾਕੂਮੈਂਟ ਦਿਖਾਓ ਕਿਥੋਂ ਮੋਟਰਸਾਈਕਲ ਆਇਆ ਤਾਂ ਇਹਨਾਂ ਨੇ ਕੋਈ ਮੱਲਬ ਲੌਜੀਕਲ ਰੀਜਨ ਦਿੱਤਾ ਨਹੀਂ ਤਾਂ ਮਤਲਬ ਕਿਸੇ ਵੇਚਿਆ ਨਹੀਂ ਇਹਨਾਂ ਨੇ ਇਹਨਾਂ ਦੇ ਪੋਜੈਸ਼ਨ ਵਿੱਚ ਸੀ। ਸਭ ਕੀ ਮੈਸੇਜ ਦੇਣਾ ਚਾਹੁੰਗੇ ਨੌਜਵਾਨਾਂ ਨੂੰ ਜਦ ਭਟਕ ਕੇ ਜਾਣ ਕਿਸੇ ਦੇ ਮਗਰ ਲੱਗ ਕੇ ਜੋ ਗਲਤ ਰਸਤੇ ਤੇ ਚੱਲਦੇ ਨੇ। ਦੇਖੋ ਮੇਰੇ ਨੌਜਵਾਨ ਨੂੰ ਇਹ ਹੀ ਮੈਸੇਜ ਹੈ ਜਿਹੜੇ ਆਪਣੇ ਸਟੂਡੈਂਟ ਵੀ ਹੈਗੇ ਜਾਂ ਵਰਕਿੰਗ ਲਾਈਨ ਦੇ ਵਿੱਚ ਵੀ ਆਪਣਾ ਯੂਥ ਹੈਗੇ ਉਹਨਾਂ ਨੂੰ ਮੈਂ ਇਹ ਗੱਲ ਦੱਸਣਾ ਚਾਹੁੰਦਾ ਦੇਖੋ ਜੇ ਆਪਾਂ ਨੂੰ ਸਭ ਨੂੰ ਇਹ ਐ Ambition ਹੁੰਦਾ ਹੈ ਕਿ ਸਾਡੇ ਕੋਲ ਅੱਛਾ ਪੈਸਾ ਹੋਵੇ ਸਕਸੈਸ ਹੋਵੇ ਬਟ ਇਹ ਜਿਹੜਾ ਰਸਤਾ ਇਹ ਚੰਗਾ ਰਸਤਾ ਨਹੀਂ ਆਪਾਂ ਮਿਹਨਤ ਦੇ ਨਾਲ ਵੀ ਇਹ ਚੀਜ਼ਾਂ ਨੂੰ ਪਾ ਸਕਦੇ ਆ ਤਾਂ ਇਸ ਚੀਜ਼ ਦੇ ਵਿੱਚ ਮਤਲਬ ਗਲਤ ਰਾਹਤੇ ਤੇ ਨਾ ਜਾ ਕੇ ਆਪਣਾ ਮਿਹਨਤ ਦੀ ਪੜਾਈ ਕਰਕੇ ਆਪਣਾ ਚੰਗੀ ਨੌਕਰੀ ਲੈ ਕੇ ਤੇ ਚੰਗਾ ਬਿਜ਼ਨਸ ਕਰਕੇ ਆਪਾਂ ਉਹਨੂੰ ਮਤਲਬ ਅਕੰਪਲਿਸ਼ ਕੀਤੇ